ਖਰੜ ਤੋਂ ਜ਼ੀਰਕਪੁਰ ਜਾਂਦੇ ਹੋਏ ਪੰਚਕੂਲਾ ਨਾਈਟ ਕਲੱਬ ਦੇ ਨਜ਼ਦੀਕ ਯੁਵਕ ਦੀ ਔਨ ਰੋਡ ਗੱਡੀ ਚਾਲਕ ਦੇ ਨਾਲ ਮਾਮੂਲੀ ਜੀ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਗੱਡੀਆਂ ਤੋਂ ਉਤਰ ਕੇ ਆਪਸ ਦੇ ਵਿੱਚ ਦੋਵਾਂ ਗੱਡੀ ਚਾਲਕਾਂ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਤੇ ਇਸ ਦੌਰਾਨ ਗੱਲ ਇੰਨੀ ਵੱਧ ਗਈ ਕਿ ਦੋਵੇਂ ਗੱਡੀ ਚਾਲਕ ਆਪਸ ਦੇ ਵਿੱਚ ਹੱਥੋਂ ਪਾਈ ਕਰਨ ਲੱਗ ਪਏ, ਜਿਸ ਦੇ ਵਿੱਚ ਇੱਕ ਗੱਡੀ ਚਾਲਕ ਨੇ ਜ਼ੀਰਕਪੁਰ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਗੱਡੀ ਦੇ ਉੱਤੇ ਪੱਥਰਾਂ ਦੇ ਨਾਲ ਹਮਲਾ ਕਰ ਦਿੱਤਾ ਅਤੇ ਗੱਡੀ ਦੀ ਭੰਨ ਤੋੜ ਕੀਤੀ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਪਾ ਰਹੇ ਹੋ ਕਿ ਕਿਵੇਂ ਗੱਡੀ ਸੜਕ ਦੇ ਵਿਚਕਾਰ ਖੜੀ ਹੋਈ ਹੈ ਤੇ ਉਸ ਦੇ ਸ਼ੀਸ਼ੇ ਟੁੱਟੇ ਹੋਏ ਨੇ। ਇਸ ਘਟਨਾ ਤੋਂ ਬਾਅਦ ਗੱਡੀ ਚਾਲਕ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਅਤੇ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਵੰਸ਼ ਬੱਸੀ ਤੇ ਮੈਂ ਆਪਣਾ ਖਰੜ ਤੋਂ ਪੰਚਕੂਲਾ ਕਲੱਬ ਜਾ ਰਿਹਾ ਸੀਗਾ, ਜਿੱਥੇ ਮੈਂ ਕੰਮ ਕਰਦਾ। ਮੇਰੇ ਨਾਲ ਮੇਰੇ ਤਿੰਨ ਦੋਸਤ ਸੀਗੇ ਤੇ ਆਪਾਂ ਗੱਡੀ ਵਿੱਚ ਚੱਲੇ ਸੀਗੇ ਤੇ ਸਾਡੇ ਨਾਲ ਰਸਤੇ 'ਚ ਲੜਾਈ ਵਗੈਰਾ ਹੋਈ ਤੇ ਮੇਰੀ ਚੇਨ ਵਗੈਰਾ ਗੋਲਡ ਦੀ ਖਿੱਚ ਹੋਈ ਤੇ ਆਪਾਂ ਉਸ ਟਾਈਮ ਪੁਲਿਸ ਨੂੰ ਕਾਲ ਕੀਤਾ ਸੀਗਾ ਕਿ ਸਰ, ਇੱਦਾਂ ਦਾ ਹੈਲਪ ਦੀ ਲੋੜ ਹੈ, 112 ਨੰਬਰ ਤੇ 100 ਨੰਬਰ ਤੇ 112 ਨੰਬਰ ਤੇ। ਤੇ ਉੱਥੇ 2 ਘੰਟੇ ਪੁਲਿਸ ਨਹੀਂ ਆਈ। 2 ਘੰਟੇ ਬਾਅਦ ਜਦ ਆਪਾਂ ਫੇਰ ਦੁਬਾਰਾ ਕਾਲ ਕੀਤਾ, ਪੁਲਿਸ ਆਈ। ਉਹਨਾਂ ਨੇ ਸਾਡੇ ਲਿਖੇ ਜੋ ਵੀ ਸੀਗਾ ਉਹ ਨੋਟਪੈਡ ਤੇ, ਤੇ ਆਪਾਂ ਉਹਨਾਂ ਨੇ ਬੋਲਿਆ ਕਿ ਇਸ ਪੁਲਿਸ ਸਟੇਸ਼ਨ ਜਾ ਕੇ ਤੁਸੀਂ ਆਪਣੀ ਕੰਪਲੇਂਟ ਰਿਟਨ 'ਚ ਦੇ ਦਿਓ, FIR ਕਟਵਾ ਦਿਓ ਉੱਥੇ ਜਾ ਕੇ। ਤੇ ਆਪਾਂ ਪੁਲਿਸ ਸਟੇਸ਼ਨ ਕੰਪਲੇਂਟ ਕਰਨ ਆਏ ਤੇ ਇੱਥੇ ਜੋ ਵੀ ਸਰ ਸੀਗੇ, ਉਹਨਾਂ ਨੂੰ ਬੋਲੇ, ਸਰ, ਇੱਦਾਂ ਦਾ ਸਾਡੇ ਨਾਲ ਹੋਇਆ। ਤੇ ਉਹ ਕਹਿੰਦੇ ਕਿ ਹਜਾ ਮਤਲਬ ਉਹ ਨਹੀਂ ਹੈ, ਤੁਸੀਂ ਸਵੇਰੇ ਆਇਓ, ਜੋ ਵੀ ਕੰਪਲੇਂਟ ਹੈ ਸਵੇਰੇ ਦੇਖਾਂਗੇ। ਤੇ ਜੋ ਸਾਡੇ ਇੱਥੇ ਕੰਪਲੇਂਟ ਲਿਖ ਕੇ ਗਏ, ਉਹੀ ਪੁਲਿਸ ਵਾਲੇ ਇੱਥੇ ਸੀਗੇ ਤੇ ਜਿਹੜੇ ਉਹਨਾਂ ਦੇ ਮੇਨ ਸੀਨੀਅਰ ਸੀਗੇ, ਉਹ ਵੀ ਉਹਨਾਂ ਦੇ ਨਾਲ ਸੀਗੇ ਇੱਥੇ। ਤੇ ਉਹਨਾਂ ਨੇ ਸਾਨੂੰ ਇਹ ਚੀਜ਼ ਬੋਲੀ ਕਿ ਸਵੇਰੇ ਆਇਓ ਪੁਲਿਸ ਸਟੇਸ਼ਨ, ਸਵੇਰੇ ਦੇਖਾਂਗੇ, ਜੋ ਵੀ ਕਾਰਵਾਈ ਹੈ ਉਹ ਸਵੇਰੇ ਹੋਊਗੀ। ਤੇ ਆਪਾਂ ਬਾਹਰ ਆ ਗਏ, ਉਹਨਾਂ ਨੇ ਆਹ ਦਰਵਾਜ਼ਾ ਲੋਕ ਕਰਤਾ ਤੇ ਆਪਾਂ ਹੁਣ ਇੱਥੋਂ ਜਾ ਰਹੇ ਹਾਂ।
ਚੰਡੀਗੜ੍ਹ ਤੋਂ ਬਿਊਰੋ ਚੀਫ ਰਮੇਸ਼ ਕੁਮਾਰ ਦੀ ਰਿਪੋਰਟ।